ਸਾਢੇ ਚਾਰ ਵਜੇ ਹਨੇਰੀ ਤੂਫਾਨ ਆਇਆ ਜੀ ਜਦੋਂ, ਉਦੋਂ ਬਿਜਲੀ ਗਿਰ ਗਈ ਜੀ ਕੋਠੇ ਤੇ, ਅੰਦਰ ਵੜ ਗਈ। ਸਾਰੇ ਅੱਗ ਉਹਦੇ ਭਮੂਕਿਆਂ ਵਾਂਗ ਪੜਾਕੇ ਪੈਂਦੇ ਚਲੇ ਗਏ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀਰੇ ਊਂ ਤਾਂ ਆਂਗਣਵਾੜੀ ਵਰਕਰ ਹਾਂ, ਪਰ ਮੈਂ ਤਾਂ ਆਪਦਾ ਸਿਲਾਈ ਸਲੂਈ ਕਰਕੇ ਬਾਅਦ ਚ ਆਪਦਾ ਟਾਈਮ ਪਾਸ ਕਰਦੀ ਹਾਂ। ਦਸ ਹਜ਼ਾਰ ਰੁਪਇਆ ਮੇਰੀ ਸੈਲਰੀ ਮਿਲਦੀ ਹੈ, ਸੈਲਰੀ ਵਿੱਚੋਂ ਵੀ ਮੈਨੂੰ ਪਚਾਨਵੇਂ ਸੌ ਹੀ ਮਿਲਦਾ ਹੈ ਜੀ, ਠੀਕ ਹੈ। ਤੇ ਮੈਂ ਆਪਣੇ ਕਿਰਾਏ ਦੋ ਘਰਾਂ ਦੇ ਸਵੇਰੇ ਪਹਿਲਾਂ ਭਾਂਡੇ ਮਾਂਜ ਕੇ ਆਉਂਦੀ ਹਾਂ, ਫਿਰ ਮੈਂ ਸਿਲਾਈ ਕਰਦੀ ਹਾਂ, ਤਾਂ ਮੈਂ ਆਪਦੇ ਘਰ ਦਾ ਗੁਜ਼ਾਰਾ ਕਰਦੀ ਹਾਂ। ਮੇਰੇ ਸਿਰ ਤੇ ਬੰਦਾ ਵੀ ਨਹੀਂ ਹੈਗਾ। ਮੈਂ ਤਾਂ
ਹੈ ਕਿ ਸਾਡੇ ਛੱਤ ਦੇ ਉੱਤੇ ਇੱਕ ਬਹੁਤ ਵੱਡੀ ਲਾਟ ਦੇਖਣ ਨੂੰ ਮਿਲੀ ਹੈ, ਜੋ ਉਹਨਾਂ ਦੇ ਕਹਿਣ ਦੇ ਮੁਤਾਬਕ ਹੈਗੀ ਕਿ ਉੱਥੇ ਸਾਨੂੰ ਜਿਸ ਤੋਂ ਦੇਖ ਕੇ ਪਤਾ ਲੱਗਿਆ ਕਿ ਬਿਜਲੀ ਗਿਰੀ ਹੋਈ ਹੈ। ਜਦੋਂ ਅਸੀਂ ਇਹਨਾਂ ਦੀਦੀ ਦਾ ਫੋਨ ਆਇਆ ਘਰੋਂ ਕਿ ਅੱਗ ਲੱਗ ਗਈ ਹੈ, ਅਸੀਂ ਜਦੋਂ ਸਰ ਘਰ ਪਹੁੰਚੇ ਤਾਂ ਅਸੀਂ ਸਾਨੂੰ ਇਹ ਸੀ ਕਿ ਸਿਰਫ ਇੱਕ ਘਰ ਦੇ ਵਿੱਚ ਹੀ ਨੁਕਸਾਨ ਹੋਇਆ, ਪਰ ਜਦੋਂ ਅਸੀਂ ਆਪਣੇ ਘਰ ਵੀ ਆ ਕੇ ਨਾਲ ਖੋਲ੍ਹ ਕੇ ਦੇਖੇ ਤਾਂ ਸਰ ਸਾਡੇ ਤਿੰਨੇ ਘਰਾਂ ਦੇ ਵਿੱਚ ਜਿੰਨਾ ਇਲੈਕਟ੍ਰੋਨਿਕ ਸਮਾਨ ਸੀਗਾ ਸਰ, ਸਾਰਾ ਸੜ ਕੇ ਸੁਆਹ ਹੋ ਚੁੱਕਿਆ ਸੀ।
ਵੀਰੇ ਵੀ ਜਿੰਨੀ ਵੱਧ ਤੋਂ ਵੱਧ ਸਾਡੀ ਮਦਦ ਹੁੰਦੀ ਹੈ ਕੀਤੀ ਜਾਵੇ। ਤੁਹਾਡਾ ਵੀ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਸਾਡਾ ਸਾਥ ਦੇ ਰਹੇ ਹੋ ਆ ਕੇ ਸਾ- ਸਰਕਾਰ ਤੱਕ ਸਾਡੀ ਅਹ, ਪੁਕਾਰ ਮਿਲਾ।
ਧੰਨਵਾਦ। India Focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅੱਜ ਮੌਜੂਦ ਹਾਂ ਪਟਿਆਲਾ ਦੇ ਖਾਲਸਾ ਨਗਰ ਏ ਦੇ ਵਿੱਚ। ਬੀਤੀ ਦਿਨ ਮੌਸਮ ਬਹੁਤ ਸੋਹਣਾ ਹੋ ਗਿਆ ਸੀ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਸੀ, ਪਰ ਜਿਹੜਾ ਸਾਡੇ ਪਿੱਛੇ ਤੁਸੀਂ ਘਰ ਦੇਖ ਰਹੇ ਹੋ, ਇਹ ਤਿੰਨ ਘਰਾਂ ਦੇ ਵਿੱਚ ਆਫਤ ਦਾ ਕਹਿਰ ਦੇਖਣ ਨੂੰ ਮਿਲਿਆ। ਆਫਤ ਕੀ ਸੀ? ਬੀਤੀ ਰਾਤ ਜਦੋਂ ਸਾਰਾ ਮੌਸਮ ਹੋਇਆ ਸੈੱਟ, ਮਤਲਬ ਮੀਂਹ ਪਿਆ, ਬਿਜਲੀ ਕੜਕੀ ਹੈ, ਤਾਂ ਬਿਜਲੀ ਇਹਨਾਂ ਦੇ ਘਰ 'ਚ ਗਿਰ ਜਾਂਦੀ ਹੈ। ਤਸਵੀਰਾਂ ਤੁਹਾਨੂੰ ਘਰ ਦੀਆਂ ਜ਼ਰੂਰ ਸਾਂਝੀਆਂ ਕਰ ਦਿੰਦੇ ਆ। ਇਹ ਬਿਜਲੀ ਸਿੱਧਾ ਇੱਧਰ ਆ ਕੇ ਗਿਰਦੀ ਹੈ, ਪਹਿਲਾਂ ਇਲੈਕਟ੍ਰੋਨਿਕ ਸਵਿਚ ਖਰਾਬ ਕਰ ਦਿੰਦੀ ਹੈ। ਤੁਹਾਨੂੰ ਅੰਦਰ ਦੀ ਵੀ ਤਸਵੀਰਾਂ ਦਿਖਾਉਂਦੇ ਆ, ਗੱਦੇ ਤੱਕ ਫੁੱਕ ਜਾਂਦੇ ਨੇ। ਬਿਜਲੀ ਦੀ ਮਾਰ ਇੰਨੀ ਵੱਡੀ ਹੁੰਦੀ ਹੈ ਕਿ ਗੱਦੇ ਤੱਕ ਫੁਰ- ਅਹ ਫੁੱਕ ਜਾਂਦੇ ਨੇ। ਪਰਿਵਾਰ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ। ਮੀਟਰ ਵੀ ਦੇਖੋ, ਮੀਟਰ ਸਾਰਾ ਸੜ ਕੇ ਸਵਾਹ ਹੋ ਚੁੱਕਿਆ। ਬਿਲਕੁਲ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ, ਤੁਹਾਨੂੰ ਅੰਦਰ ਦੀ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਇੱਕ ਵਾਰ ਕਿ ਇਹ ਘਰ ਜਿਹੜੇ ਤਿੰਨ ਨੇੜੇ ਨੇੜੇ ਸੀ, ਇਹਨਾਂ ਤਿੰਨਾਂ ਘਰਾਂ ਦੇ ਵਿੱਚ ਬਿਜਲੀ ਗਿਰੀ ਹੈ। ਤੇ ਆ ਇਹਨਾਂ ਦੀ ਰਸੋਈ ਹੈ, ਤੁਸੀਂ ਦੇਖ ਸਕਦੇ ਹੋ ਲੈਂਟਰ ਵੀ ਸੀ, ਲੈਂਟਰ ਤੇ ਡਾਇਰੈਕਟ ਆ ਕੇ ਬਿਜਲੀ ਗਿਰੀ ਹੈ, ਲੈਂਟਰ ਵੀ ਟੁੱਟ ਗਿਆ, ਤਰੇੜਾਂ ਆ ਗਈਆਂ ਨੇ। ਤੇ ਉਸ ਤੋਂ ਬਾਅਦ ਸਵਿਚ ਆ ਬਿਜਲੀ ਦੇ ਨੇ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਜਿਹੜਾ ਹੋਰ ਨੁਕਸਾਨ ਹੈ ਬਿਜਲੀ ਦਾ, ਸਮਾਨ ਦਾ, ਉਹ ਬਹੁਤ ਹੀ ਜ਼ਿਆਦਾ ਹੋਇਆ। ਪਰਿਵਾਰ ਮੈਂਬਰਾਂ ਦਾ ਕਹਿਣਾ ਕਿ ਸਾਡਾ ਹੱਦ ਤੋਂ ਜ਼ਿਆਦਾ ਲੱਖਾਂ ਦੇ ਵਿੱਚ ਨੁਕਸਾਨ ਹੋ ਗਿਆ। ਬਿਜਲੀ ਸਿੱਧਾ ਪੱਖੇ ਤੋਂ ਬੈੱਡ ਤੇ ਵੀ ਗਿਰਦੀ ਆ। ਕਿਤੇ ਨਾ ਕਿਤੇ ਇਹ ਵੀ ਬਚਾ ਰਹਿ ਗਿਆ, ਜੇ ਕੋਈ ਬੈੱਡ ਤੇ ਸੁੱਤਾ ਹੁੰਦਾ ਤਾਂ ਉਸ ਦੀ ਜਾਨ ਨੂੰ ਖਤਰਾ ਹੋ ਸਕਦਾ ਸੀ। ਆ ਸਵਿਚ ਵੀ ਸੜ ਕੇ ਸਵਾਹ ਹੋ ਗਏ ਨੇ। ਤਿੰਨ ਘਰ ਨੇ ਨੇੜੇ ਨੇੜੇ, ਆ ਵੀ ਸਵਿਚ ਨੇ ਜਿਹੜੇ ਸੜ ਕੇ ਬਿਲਕੁਲ ਸਵਾਹ ਹੋ ਗਏ ਨੇ। ਘਰ ਨੂੰ ਅੱਗ ਵੀ ਲੱਗ ਸਕਦੀ ਸੀ, ਖਤਰਾ ਵੀ ਸੀ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਹੁਣ ਸਵਾਲ ਖੜੇ ਹੋ ਰਹੇ ਨੇ ਕਿ ਇਹ ਆਫਤ ਜਿਹੜੀ ਆਈ ਹੈ ਤਾਂ ਇਹਨਾਂ ਦਾ ਹਰਜਾਨਾ ਸਰਕਾਰ ਦਊਗੀ, ਕਿਉਂਕਿ ਹੁਣ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਕਿ ਜਿਹੜੇ ਡਾਕਟਰ ਬਲਬੀਰ ਨੇ, ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ, ਹੁਣ ਉਹ ਇਸ ਘਰ ਦੇ ਵਿੱਚ ਆ ਰਹੇ ਨੇ ਤੇ ਇਹਨਾਂ ਪਰਿਵਾਰ ਮੈਂਬਰਾਂ ਨਾਲ ਗੱਲਬਾਤ ਕਰਨਗੇ ਜਿਨ੍ਹਾਂ ਦੇ ਉੱਤੇ ਇੰਨੀ ਆਫਤ ਆਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਾਈਵ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਪਏ ਨੇ। ਤਿੰਨ ਘਰਾਂ ਦੇ ਉੱਤੇ ਇੱਕ ਨਾਲ ਬਿਜਲੀ ਗਿਰੀ ਹੈ, ਸਵਿਚ ਉਹਨਾਂ ਨੂੰ ਅੱਗ ਲੱਗ ਗਈ ਹੈ। ਉਹਨਾਂ ਦਾ ਕਹਿਣਾ ਸੀ ਗਰੀਬ ਪਰਿਵਾਰ ਆ, ਸਾਨੂੰ ਇਨਸਾਫ ਚਾਹੀਦਾ। ਤੇ ਪਰਿਵਾਰ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਡਮ, ਕੀ ਨਾਮ ਹੈ ਤੁਹਾਡਾ?
ਨਰਿੰਦਰਜੀਤ ਕੌਰ ਹੈ ਜੀ।
ਬੀਤੀ ਰਾਤ ਨੂੰ ਕੀ ਹੋਇਆ ਸੀ, ਮੈਨੂੰ ਆਹ ਦੱਸੋ, ਸਾਰਾ ਮਾਮਲਾ ਕੀ ਸੀ?
ਸਾਢੇ ਚਾਰ ਵਜੇ ਹਨੇਰੀ ਤੂਫਾਨ ਆਇਆ ਜੀ ਜਦੋਂ, ਉਦੋਂ ਬਿਜਲੀ ਗਿਰ ਗਈ ਜੀ ਕੋਠੇ ਤੇ, ਅੰਦਰ ਵੜ ਗਈ, ਸਾਰੇ ਅੱਗ ਉਹਦੇ ਭਮੂਕਿਆਂ ਵਾਂਗ ਪੜਾਕੇ ਪੈਂਦੇ ਚਲੇ ਗਏ, ਸਾਰਾ ਕੁਛ ਸੜ ਕੇ ਸੁਆਹ ਹੋ ਗਿਆ ਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀਰੇ ਊਂ ਤਾਂ ਆਂਗਣਵਾੜੀ ਵਰਕਰ ਹਾਂ, ਪਰ ਮੈਂ ਤਾਂ ਆਪਦਾ ਸਿਲਾਈ ਸਲੂਈ ਕਰਕੇ ਬਾਅਦ ਚ ਆਪਦਾ ਟਾਈਮ ਪਾਸ ਕਰਦੀ ਹਾਂ। ਦਸ ਹਜ਼ਾਰ ਰੁਪਇਆ ਮੇਰੀ ਸੈਲਰੀ ਮਿਲਦੀ ਹੈ, ਸੈਲਰੀ ਵਿੱਚੋਂ ਵੀ ਮੈਨੂੰ ਪਚਾਨਵੇਂ ਸੌ ਹੀ ਮਿਲਦਾ ਹੈ ਜੀ, ਠੀਕ ਹੈ। ਤੇ ਮੈਂ ਆਪਣੇ ਕਿਰਾਏ ਦੋ ਘਰਾਂ ਦੇ ਸਵੇਰੇ ਪਹਿਲਾਂ ਭਾਂਡੇ ਮਾਂਜ ਕੇ ਆਉਂਦੀ ਹਾਂ, ਫਿਰ ਮੈਂ ਸਿਲਾਈ ਕਰਦੀ ਹਾਂ, ਤਾਂ ਮੈਂ ਆਪਦੇ ਘਰ ਦਾ ਗੁਜ਼ਾਰਾ ਕਰਦੀ ਹਾਂ। ਮੇਰੇ ਸਿਰ 'ਤੇ ਬੰਦਾ ਵੀ ਨਹੀਂ ਹੈਗਾ। ਮੈਂ ਤਾਂ ਦੋ ਸਾਲ ਹੋ ਗਏ ਲੋਨ ਲੈ ਕੇ ਘਰ ਪਾਇਆ ਸੀ, ਅਠਾਰਾਂ ਸਾਲ ਹੋ ਗਏ ਮੈਨੂੰ ਪੇਕੇ ਬੈਠੀ ਨੂੰ। ਮੈਂ ਆਪਣਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਕਰਦੀ ਹਾਂ, ਮੈਂ ਦੱਸ ਨਹੀਂ ਸਕਦੀ।
ਮਾਤਾ ਜੀ, ਕੀ ਸਰਕਾਰ ਤੋਂ ਮੰਗ ਕਰਦੇ ਹੋ ਤੇ ਕਿੰਨੇ ਪੈਸਿਆਂ ਦਾ ਖ- ਇਹ ਨੁਕਸਾਨ ਹੋਇਆ?
ਇਹ ਸਾਡਾ ਤਿੰਨੇ ਘਰਾਂ ਦਾ ਛੇ ਤੋਂ ਸੱਤ ਲੱਖ ਦਾ ਨੁਕਸਾਨ ਹੋ ਗਿਆ ਵੀਰੇ। ਕੋਈ ਕਿਸੇ ਦੇ ਕੋਈ ਆ ਬਜ਼ੁਰਗ ਨੇ ਮੇਰੇ ਮਾਂ-ਬਾਪ, ਦੇਖ ਸਕਦੇ ਹੋ ਤੁਸੀਂ, ਇਹ ਆਟੋ ਚਲਾਉਂਦੇ ਨੇ ਦਸ ਦਸ ਰੁਪਏ ਸਵਾਰੀ ਤੇ। ਭਰਾ ਭਰਾ ਏ ਮੇਰਾ, ਉਹ ਫੋਟੋ ਸਟੇਟਾਂ ਵਾਲੀ ਦੁਕਾਨ ਆ, ਉਹ ਵੀ ਕੀ ਕਮਾਉਂਦਾ ਏ। ਮੇਰੇ ਸਿਰ ਤੇ ਕੋਈ ਕਮਾਉਣ ਵਾਲਾ ਨਹੀਂ, ਮੈਂ ਆਪਦਾ ਗੁਜ਼ਾਰਾ ਮਸਾਂ ਭਾਂਡੇ ਮਾਂਜ ਕੇ ਕਰਦੀ ਹਾਂ।
ਹੁਣ ਡਾਕਟਰ ਬਲਬੀਰ ਜੀ ਆ ਰਹੇ ਨੇ, ਜਾਣਕਾਰੀ ਮਿਲੀ ਹੈ, ਉਹਨਾਂ ਦੇ ਮੂਹਰੇ ਕੀ ਗੁਹਾਰ ਕਰੋਗੇ, ਕੀ ਮੰਗ ਕਰੋਗੇ?
ਇਹੀ ਕਹਿੰਦੇ ਵੀਰੇ ਵੀ ਜਿੰਨੀ ਵੱਧ ਤੋਂ ਵੱਧ ਸਾਡੀ ਮਦਦ ਹੁੰਦੀ ਹੈ ਕੀਤੀ ਜਾਵੇ। ਤੁਹਾਡਾ ਵੀ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਸਾਡਾ ਸਾਥ ਦੇ ਰਹੇ ਹੋ ਆ ਕੇ ਸਰਕਾਰ ਤੱਕ ਸਾਡੀ ਪੁਕਾਰ ਮਿਲਾਓ।
ਧੰਨਵਾਦ। ਪਰਿਵਾਰ ਮੈਂਬਰਾਂ ਦੀ ਗੁਹਾਰ ਹੈ ਕਿ ਉਹਨਾਂ ਨੂੰ ਇਨਸਾਫ ਮਿਲੇ ਤੇ ਜਿਹੜਾ ਹਰਜਾਨਾ ਬਣਦਾ ਉਹ ਵੀ ਮਿਲੇ। ਉਹਨਾਂ ਦੇ ਪਰਿਵਾਰ ਮੈਂਬਰ, ਉਹਨਾਂ ਦਾ ਬੇਟਾ ਵੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਸਿੰਘ।
ਤੇ ਬੀਤੀ ਰਾਤ ਜਿਹੜੀ ਬਿਜਲੀ ਗਿਰੀ ਆ, ਉਹਦਾ ਕੀ ਨੁਕਸਾਨ ਹੋਇਆ ਤੇ ਕੀ ਕੀ ਮਤਲਬ ਦੇਖਣ ਨੂੰ ਮਿਲਿਆ?
ਸਰ, ਉਦੋਂ ਅਸੀਂ ਕੰਮ 'ਤੇ ਸੀਗੇ ਜਦੋਂ ਇਹ ਕੰਮ ਹੋਇਆ ਅਤੇ ਸਾਡੇ ਗੁਆਂਢੀਆਂ ਦੇ ਦੱਸਣ ਦੇ ਮੁਤਾਬਕ ਕਿ
ਜਾਨੀ ਨੁਕਸਾਨ ਤੋਂ ਬਚਾ ਰਿਹਾ?
ਜੀ ਸਰ, ਬਸ ਬੱਚੇ ਇਹ ਹੈ ਵੀ ਕਿ ਸਾਨੂੰ ਬੱਚੇ ਸਭ ਠੀਕ ਠਾਕ ਨੇ ਸਰ, ਬਾਕੀ ਫੈਮਿਲੀ ਮੈਂਬਰ ਠੀਕ ਨੇ।
ਹੁਣ ਡਾਕਟਰ ਬਲਬੀਰ ਸਿਹਤ ਮੰਤਰੀ ਆ ਰਹੇ ਨੇ, ਕੀ ਗੁਹਾਰ ਰੱਖੋਗੇ ਉਹਨਾਂ ਮੂਹਰੇ?
ਸਰ, ਅਸੀਂ ਇਹੀ ਕਹਿੰਦੇ ਵੀ ਅਸੀਂ ਇੱਕ ਮਜ਼ਦੂਰ ਫੈਮਿਲੀ ਲਾ ਲਓ ਵੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ, ਜਿੰਨੀ ਹੋ ਸਕਦੀ ਹੈ ਸਰ ਸਾਡੀ ਮਾਲੀ ਸਹਾਇਤਾ ਕੀਤੀ ਜਾਵੇ, ਅਸੀਂ ਸਰ ਇਹੀ ਚਾਹੁੰਦੇ।
ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਬੇਹੱਦ ਹੀ ਬੁਰਾ ਹਾਲ ਹੈ ਰੋ ਰੋ ਕੇ, ਕਿਉਂਕਿ ਕਹਿੰਦੇ ਅਸੀਂ ਗਰੀਬ ਪਰਿਵਾਰਾਂ ਤੇ ਨੁਕਸਾਨ ਬੇਹੱਦ ਹੀ ਵੱਡਾ ਹੋ ਗਿਆ, ਕਮਾਉਣ ਵਾਲਾ ਕੋਈ ਨਹੀਂ ਹੈਗਾ। ਤਾਂ ਅਸੀਂ ਕਹਾਂਗੇ ਕਿ ਇਹਨਾਂ ਦੀ ਜਿੰਨੀ ਤੋਂ ਵੱਧ ਤੋਂ ਵੱਧ ਹੋਵੇ ਸਹਾਇਤਾ ਕਰੋ। India Focus24 ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।